ਦੇ ਉੱਤੇ ਇੰਨੇ ਸਿਆਣੇ ਬਿਆਣੇ ਲੀਡਰ ਤੇ ਆਪਦੀ ਬੌਧਿਕ ਕੰਗਾਲੀ ਦਾ ਪ੍ਰੂਫ ਦੇ ਰਹੇ ਆ ਸਵੇਰ, ਔਰ ਇਹ ਲਗਾਤਾਰ ਚੱਲਦਾ ਰਿਹਾ। ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਜਿਹੜਾ ਪੋਰਟਫੋਲੀਓ ਸੀ ਕੈਪਟਨ ਅਮਰਿੰਦਰ ਸਿੰਘ ਕੋਲੇ ਸੀ, ਜਿਹੜੇ ਕਿ ਅੱਜ ਬੀਜੇਪੀ ਦੇ ਲੀਡਰ ਹੈਗੇ ਆ, ਤੇ ਉਸ ਵਕਤ ਕਾਂਗਰਸ ਦੇ Punjab ਦੇ ਮੁੱਖ ਮੰਤਰੀ ਹੈਗੇ ਸੀ। ਵਿਰੋਧੀ ਧਿਰ ਦੇ ਨੇਤਾਵਾਂ ਦੇ ਉੱਤੇ, ਚਾਹੇ ਮਜੀਠੀਆ ਸਾਹਿਬ ਹੋਣ, ਰਾਜਾ ਵੜਿੰਗ ਹੋਣ ਔਰ ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੀ ਸੋਚ ਦੇ ਉੱਤੇ ਇੰਨੇ ਸਿਆਣੇ ਬਿਆਣੇ ਲੀਡਰ ਤੇ ਆਪਦੀ ਬੌਧਿਕ ਕੰਗਾਲੀ ਦਾ ਪ੍ਰੂਫ ਦੇ ਰਹੇ ਆ। ਸਵੇਰ ਦੇ ਲੱਗੇ ਹੋਏ ਨੇ ਕਿ ਜਿਹੜਾ ਕੱਲ ਪ੍ਰਸ਼ਾਸਨਿਕ ਸੁਧਾਰ ਡਿਪਾਰਟਮੈਂਟ Punjab ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਬੰਦ ਕੀਤਾ ਆ, ਉਹ ਕਹਿ ਰਹੇ ਨੇ ਕਿ ਇਹ ਡਿਪਾਰਟਮੈਂਟ ਹੀ ਨਹੀਂ ਸੀ ਤਾਂ ਪਿਛਲੇ ਵੀਹ ਮਹੀਨਿਆਂ ਤੋਂ ਜਿਹੜਾ ਮੰਤਰੀ ਕਿਵੇਂ ਲੱਗਾ ਹੋਇਆ ਸੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਸਰਕਾਰ ਦੇ ਦੋ ਡਿਪਾਰਟਮੈਂਟ, ਪ੍ਰਸ਼ਾਸਨਿਕ ਸੁਧਾਰ ਤੇ ਗਵਰਨੈਂਸ ਰਿਫਾਰਮ ਸੀ, ਔਰ ਇਹ ਜਿਹੜਾ ਪ੍ਰਸ਼ਾਸਨਿਕ ਸੁਧਾਰ ਡਿਪਾਰਟਮੈਂਟ ਸੀ ਇਹ ਉੱਨੀ ਸੌ ਚੁਰਾਨਵੇਂ ਚ ਬਣਿਆ ਸੀ, ਤੇ ਤੁਹਾਨੂੰ ਪਤਾ ਹੀ ਉਸ ਟਾਈਮ ਤੇ ਕਿਸ ਦੀ ਸਰਕਾਰ ਸੀ, ਔਰ ਇਹ ਲਗਾਤਾਰ ਚੱਲਦਾ ਰਿਹਾ। ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਜਿਹੜਾ ਪੋਰਟਫੋਲੀਓ ਸੀ ਕੈਪਟਨ ਅਮਰਿੰਦਰ ਸਿੰਘ ਕੋਲੇ ਸੀ, ਜਿਹੜੇ ਕਿ ਅੱਜ ਬੀਜੇਪੀ ਦੇ ਲੀਡਰ ਹੈਗੇ ਆ, ਤੇ ਉਸ ਵਕਤ ਕਾਂਗਰਸ ਦੇ Punjab ਦੇ ਮੁੱਖ ਮੰਤਰੀ ਹੈਗੇ ਸੀ। ਸੋ ਜਦੋਂ ਗਵਰਨਮੈਂਟ ਰਿਫਾਰਮ ਦੇ ਵਿੱਚ ਸਾਰੇ ਕੰਮ ਹੋ ਰਹੇ ਨੇ ਔਰ ਆਪਣੀ ਐਫੀਸ਼ੀਐਂਸੀ ਵਧਾਉਣ ਵਾਸਤੇ ਸਰਕਾਰ ਨੇ ਇਸ ਡਿਪਾਰਟਮੈਂਟ ਨੂੰ ਬੰਦ ਕੀਤਾ ਆ, ਇਹਦੇ ਵਿੱਚ ਕਿਹੜੀ ਲੁੱਟ ਕਰ ਲਈ ਸਰਕਾਰ ਨੇ? ਇਹਦੇ ਵਿੱਚ ਕਿਉਂ ਤੁਸੀਂ ਇਸ ਤਰੀਕੇ ਦਾ ਹੂ ਹੱਲਾ ਕਰ ਰਹੇ ਹੋ? ਇਹ ਕੋਈ ਪਹਿਲੀ ਵਾਰੀ ਹੋਇਆ ਹੈਗਾ? ਵਾਜਪਾਈ ਦੀ ਸਰਕਾਰ ਦੇ ਵਿੱਚ ਇੱਕ ਡਿਸਇਨਵੈਸਟਮੈਂਟ ਮਿਨਿਸਟਰੀ ਹੁੰਦੀ ਸੀ, ਤੇ ਲੇਕਿਨ ਜਦੋਂ ਯੂਪੀਏ ਦੀ ਸਰਕਾਰ ਆਈ ਤੇ ਉਸਨੇ ਦੇਖਿਆ ਕਿ ਇਸ ਇੰਡਸਟਰੀ ਜਿਹੜੀ ਮਿਨਿਸਟਰੀ ਦੀ ਜ਼ਰੂਰਤ ਨਹੀਂ ਹੈ, ਤਾਂ ਉਹਨਾਂ ਨੇ ਕੀ ਉਹ ਮਿਨਿਸਟਰੀ ਬੰਦ ਨਹੀਂ ਕੀਤੀ ਸੀ? ਸੋ ਐਵੇਂ ਗੱਲ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਭੰਡਣ ਦਾ ਜਿਹੜਾ ਫੋਬੀਆ ਤੁਹਾਡੇ ਤੇ ਸਵਾਰ ਹੈ, ਇਸ ਤੋਂ ਬਾਹਰ ਆਓ। ਘੱਟੋ ਘੱਟ ਸਾਡਾ ਤਾਂ ਨਹੀਂ, ਆਪਣੀ ਬੌਧਿਕ ਕੰਗਾਲੀ ਦਾ ਜਿਹੜਾ ਉਹ ਸਬੂਤ ਨਾ ਦਿਓ। ਦੇ ਉੱਤੇ ਇੰਨੇ ਸਿਆਣੇ ਬਿਆਣੇ ਲੀਡਰ ਤੇ ਆਪਦੀ ਬੌਧਿਕ ਕੰਗਾਲੀ ਦਾ ਪ੍ਰੂਫ ਦੇ ਰਹੇ ਆ ਸਵੇਰ, ਔਰ ਇਹ ਲਗਾਤਾਰ ਚੱਲਦਾ ਰਿਹਾ। ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਜਿਹੜਾ ਪੋਰਟਫੋਲੀਓ ਸੀ ਕੈਪਟਨ ਅਮਰਿੰਦਰ ਸਿੰਘ ਕੋਲੇ ਸੀ, ਜਿਹੜੇ ਕਿ ਅੱਜ ਬੀਜੇਪੀ ਦੇ ਲੀਡਰ ਹੈਗੇ ਆ, ਤੇ ਉਸ ਵਕਤ ਕਾਂਗਰਸ ਦੇ Punjab ਦੇ ਮੁੱਖ ਮੰਤਰੀ ਹੈਗੇ ਸੀ। ਵਿਰੋਧੀ ਧਿਰ ਦੇ ਨੇਤਾਵਾਂ ਦੇ ਉੱਤੇ, ਚਾਹੇ ਮਜੀਠੀਆ ਸਾਹਿਬ ਹੋਣ, ਰਾਜਾ ਵੜਿੰਗ ਹੋਣ ਔਰ ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੀ ਸੋਚ ਦੇ ਉੱਤੇ ਇੰਨੇ ਸਿਆਣੇ ਬਿਆਣੇ ਲੀਡਰ ਤੇ ਆਪਦੀ ਬੌਧਿਕ ਕੰਗਾਲੀ ਦਾ ਪ੍ਰੂਫ ਦੇ ਰਹੇ ਆ। ਸਵੇਰ ਦੇ ਲੱਗੇ ਹੋਏ ਨੇ ਕਿ ਜਿਹੜਾ ਕੱਲ ਪ੍ਰਸ਼ਾਸਨਿਕ ਸੁਧਾਰ ਡਿਪਾਰਟਮੈਂਟ Punjab ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਬੰਦ ਕੀਤਾ ਆ, ਉਹ ਕਹਿ ਰਹੇ ਨੇ ਕਿ ਇਹ ਡਿਪਾਰਟਮੈਂਟ ਹੀ ਨਹੀਂ ਸੀ ਤਾਂ ਪਿਛਲੇ ਵੀਹ ਮਹੀਨਿਆਂ ਤੋਂ ਜਿਹੜਾ ਮੰਤਰੀ ਕਿਵੇਂ ਲੱਗਾ ਹੋਇਆ ਸੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਸਰਕਾਰ ਦੇ ਦੋ ਡਿਪਾਰਟਮੈਂਟ, ਪ੍ਰਸ਼ਾਸਨਿਕ ਸੁਧਾਰ ਤੇ ਗਵਰਨੈਂਸ ਰਿਫਾਰਮ ਸੀ, ਔਰ ਇਹ ਜਿਹੜਾ ਪ੍ਰਸ਼ਾਸਨਿਕ ਸੁਧਾਰ ਡਿਪਾਰਟਮੈਂਟ ਸੀ ਇਹ ਉੱਨੀ ਸੌ ਚੁਰਾਨਵੇਂ ਚ ਬਣਿਆ ਸੀ, ਤੇ ਤੁਹਾਨੂੰ ਪਤਾ ਹੀ ਉਸ ਟਾਈਮ ਤੇ ਕਿਸ ਦੀ ਸਰਕਾਰ ਸੀ, ਔਰ ਇਹ ਲਗਾਤਾਰ ਚੱਲਦਾ ਰਿਹਾ। ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਜਿਹੜਾ ਪੋਰਟਫੋਲੀਓ ਸੀ ਕੈਪਟਨ ਅਮਰਿੰਦਰ ਸਿੰਘ ਕੋਲੇ ਸੀ, ਜਿਹੜੇ ਕਿ ਅੱਜ ਬੀਜੇਪੀ ਦੇ ਲੀਡਰ ਹੈਗੇ ਆ, ਤੇ ਉਸ ਵਕਤ ਕਾਂਗਰਸ ਦੇ Punjab ਦੇ ਮੁੱਖ ਮੰਤਰੀ ਹੈਗੇ ਸੀ। ਸੋ ਜਦੋਂ ਗਵਰਨਮੈਂਟ ਰਿਫਾਰਮ ਦੇ ਵਿੱਚ ਸਾਰੇ ਕੰਮ ਹੋ ਰਹੇ ਨੇ ਔਰ ਆਪਣੀ ਐਫੀਸ਼ੀਐਂਸੀ ਵਧਾਉਣ ਵਾਸਤੇ ਸਰਕਾਰ ਨੇ ਇਸ ਡਿਪਾਰਟਮੈਂਟ ਨੂੰ ਬੰਦ ਕੀਤਾ ਆ, ਇਹਦੇ ਵਿੱਚ ਕਿਹੜੀ ਲੁੱਟ ਕਰ ਲਈ ਸਰਕਾਰ ਨੇ? ਇਹਦੇ ਵਿੱਚ ਕਿਉਂ ਤੁਸੀਂ ਇਸ ਤਰੀਕੇ ਦਾ ਹੂ ਹੱਲਾ ਕਰ ਰਹੇ ਹੋ? ਇਹ ਕੋਈ ਪਹਿਲੀ ਵਾਰੀ ਹੋਇਆ ਹੈਗਾ? ਵਾਜਪਾਈ ਦੀ ਸਰਕਾਰ ਦੇ ਵਿੱਚ ਇੱਕ ਡਿਸਇਨਵੈਸਟਮੈਂਟ ਮਿਨਿਸਟਰੀ ਹੁੰਦੀ ਸੀ, ਤੇ ਲੇਕਿਨ ਜਦੋਂ ਯੂਪੀਏ ਦੀ ਸਰਕਾਰ ਆਈ ਤੇ ਉਸਨੇ ਦੇਖਿਆ ਕਿ ਇਸ ਇੰਡਸਟਰੀ ਜਿਹੜੀ ਮਿਨਿਸਟਰੀ ਦੀ ਜ਼ਰੂਰਤ ਨਹੀਂ ਹੈ, ਤਾਂ ਉਹਨਾਂ ਨੇ ਕੀ ਉਹ ਮਿਨਿਸਟਰੀ ਬੰਦ ਨਹੀਂ ਕੀਤੀ ਸੀ? ਸੋ ਐਵੇਂ ਗੱਲ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਭੰਡਣ ਦਾ ਜਿਹੜਾ ਫੋਬੀਆ ਤੁਹਾਡੇ ਤੇ ਸਵਾਰ ਹੈ, ਇਸ ਤੋਂ ਬਾਹਰ ਆਓ। ਘੱਟੋ ਘੱਟ ਸਾਡਾ ਤਾਂ ਨਹੀਂ, ਆਪਣੀ ਬੌਧਿਕ ਕੰਗਾਲੀ ਦਾ ਜਿਹੜਾ ਉਹ ਸਬੂਤ ਨਾ ਦਿਓ।